ਓਹੋ, ਆ ਕੀ ਹੋ ਗਿਆ ਹੱਥ ਨੂੰ? ਦੀਦੀ ਨੂੰ ਜਾਣ, ਦੀਦੀ ਕੋਲ ਦੱਸਣਾ ਪਊ ਜਾ ਕੇ। ਸੰਨੀ ਸੁੰਨੀ ਕਰ ਦੂਗੀ ਜੇ ਪੁੱਛ ਲੈਣੀ ਆ। ਪਰਮਜੀਤ ਦੀਦੀ।
ਹਾਂ ਬਈ।
ਦੀਦੀ, ਮੇਰੇ ਤਾਂ ਨਾ ਉੱਥੇ ਹੱਥ ਜਿਹਾ ਠੁੱਕ ਗਿਆ ਸੰਨੀ ਕਰਦੀ ਦਾ। ਭੈਣ ਬਣ ਕੇ ਤੂੰ ਰਲਾ ਦੇ, ਮੈਥੋਂ ਤਾਂ ਨਹੀਂ ਰਲਾਈ ਦੀ ਅੱਜ।
ਨਾ ਭੈਣੇ, ਮੈਥੋਂ ਵੀ ਨੀ ਰਲਾਈ ਦੀ ਫਿਰ।
ਰਲਾ ਦੇ ਕੋਈ ਨਾ, ਅੱਗੇ ਮੈਂ ਹੀ ਰਲਾਉਣੀ ਆ ਰੋਜ਼।
ਨਾ ਨਾ, ਮੈਂ ਤਾਂ ਆਪਦੇ ਕੰਮ ਹੀ ਮਸਾਂ ਨਿਬੇੜਿਆ।
ਦੁੱਖ ਦੇ ਸੁੱਖ ਦੇ ਆਪਾਂ ਇੱਕ ਦੂਜੇ ਦੇ ਕੰਮ ਨਹੀਂ ਆਏ, ਫਿਰ ਹੋਰ ਕੌਣ ਆਊਗਾ?
ਤੇ ਫਿਰ ਅੱਜ ਤੇਰਾ ਦੁੱਖ ਦਾ ਸੁੱਖ ਦਾ ਹੋ ਗਿਆ, ਉਹਦੇ ਮੇਰਾ ਵੀ ਸਿਰ ਦੁਖਦਾ ਸੀਗਾ ਜਿੱਦੇ ਮੈਂ ਕਿਹਾ ਸੀ ਚਾਰ ਭਾਂਡੇ ਮਾਂਜ ਦੇ।
ਤੂੰ ਰਲਾ ਦੇ ਕੋਈ ਨਾ, ਫਿਰ ਮੈਂ ਤੇਰਾ ਕੰਮ ਕਰਾ ਦੂੰਗੀ ਕਿਤੇ।
ਨਹੀਂ, ਮੈਥੋਂ ਤਾਂ ਨਹੀਂ ਰਲਦੀ ਬਈ ਸੰਨੀ, ਮੈਂ ਤਾਂ ਆਪਦੇ ਕੰਮ ਮਸਾਂ ਨਿਬੇੜ ਕੇ ਹਟੀ ਆ। ਮੈਂ ਤਾਂ
ਮੈਂ ਤੇਰੇ ਭਾਂਡੇ ਮਾਂਜ ਦੂੰਗੀ ਕੋਈ ਨਾ, ਜਦੋਂ ਮਾੜਾ ਜਿਹਾ ਹੱਥ ਲੋਟ ਹੋ ਗਿਆ।
ਨਾ ਹੁਣ ਮੇਰਾ ਕੰਮ ਹੋਇਆ ਪਿਆ, ਉਹਦੇ ਕਿਹਾ ਸੀ ਮੈਂ।
ਹੁਣ ਤੂੰ ਸੰਨੀ ਸੰਨੀ ਰਲਾ ਦੇ, ਪਸ਼ੂ ਭੁੱਖੇ ਰਹਿ ਜਾਣਗੇ।
ਉਹਦੇ ਵੀ ਮੇਰਾ ਦੁੱਖ ਦਾ ਸੁੱਖ ਦਾ ਹੀ ਸੀਗਾ, ਜਿਵੇਂ ਅੱਜ ਤੂੰ ਕਹਿਣੀ ਹੈ ਵੀ ਤੇਰਾ ਦੁੱਖ ਦਾ ਸੁੱਖ ਦਾ ਗਾ। ਮੈਂ ਤਾਂ ਹੁਣ ਕੱਪੜੇ ਧੋ ਕੇ ਹਟੀ ਆਂ, ਸਾਰਾ ਕੰਮ ਹੁਣ ਨਿਬੇੜਿਆ ਮੈਂ ਤਾਂ। ਇਹ ਤੇਰਾ ਕੰਮ ਹੈ ਬਈ, ਮੈਂ ਤਾਂ ਨਹੀਂ ਰਲਾ ਸਕਦੀ।
ਦੇਖ ਲਾ, ਰਲਾਉਣੀ ਆ ਤਾਂ ਰਲਾ ਦੇਣਾ, ਨਹੀਂ ਪਰ ਆਪਦਾ ਅੱਡ ਹੋ ਜਾ।
ਮੈਂ ਤਾਂ ਆਪ ਕਹਿਣੀ ਅੱਡ ਹੋ ਜਾਓ, ਜਦੋਂ ਤੂੰ ਆਪਦੇ ਕੰਮ ਵੇੜ ਦੇ ਢੰਗ ਕਰਨ ਲੱਗ ਜਾਨੀ ਆ।
ਹੋਰ
ਮੈਂ ਸਾਰਾ ਦਿਨ ਇਕੱਲੀ ਕੰਮ ਕਰਦੀ ਆ।
ਪਸ਼ੂਆਂ ਦਾ ਤਾਂ ਮੈਂ ਹੀ ਪਸ਼ੂਆਂ ਦਾ ਮੈਂ ਹੀ ਕਰਨਾ ਹੁੰਦਾਗਾ, ਫਿਰ ਮੈਂ ਆਪੇ ਕਰ ਲਿਆ ਕਰੂੰਗੀ।
ਪਸ਼ੂਆਂ ਦਾ ਕਰਨਾ ਦੂਜੇ ਤੀਜੇ ਦਿਨ ਦਾ ਕੰਮ ਹੈਗਾ। ਕਦੇ ਕਹਿੰਦੀ ਆ ਕੋਰ ਪੱਕ ਗਈ, ਕਦੇ ਕੁਛ ਹੋ ਗਿਆ, ਕਦੇ ਗੁੱਠਾ ਪੱਕ ਗਿਆ। ਮੈਥੋਂ ਨੀ ਬਈ ਰਲਦੀ ਆ।
ਅੱਜ ਤਾਂ ਫਿਰ ਸੱਚੀ ਠੁੱਕ ਗਿਆ ਹੱਥ।
ਨਹੀਂ ਨਹੀਂ ਬਈ, ਇਹ ਕੰਮ ਨਹੀਂ ਚੱਲਦਾ, ਅੱਡ ਹੋ ਜਾਓ ਜੀ ਸਦਕੇ।
ਹੁਣ ਮੈਥੋਂ ਗੋਹਾ ਵੀ ਨੀ ਚੱਕਿਆ ਜਾਣਾ, ਉਹ ਵੀ ਤੈਨੂੰ ਚੱਕਣਾ ਪਊਗਾ।
ਨਹੀਂ ਫਿਰ ਉਹ ਤਾਂ ਤੇਰਾ ਕੰਮ ਆ ਨਾ, ਜਿਵੇਂ ਮਰਜ਼ੀ ਕਰ।
ਕੋਈ ਨਾ, ਮੈਂ ਕਰਾ ਦੂੰ ਤੇਰੇ ਨਾਲ, ਅੱਜ ਆਖੇ ਲੱਗ ਜਾ।
ਮੇਰੇ ਨਾਲ ਤੂੰ ਕਰਾਇਆ ਨਾ ਨਾ ਉਹਦੇ, ਯਾਦ ਕਰ, ਕਰਾਇਆ ਸੀ ਕੰਮ ਜਦੋਂ ਮੈਂ ਕਿਹਾ ਸੀ?
ਉਹ ਤਾਂ ਮੈਂ ਚੱਲ ਉਦੋਂ ਨਹੀਂ ਕਰਾ, ਹੁਣ ਕਰਾ ਦਿਆ ਕਰੂੰਗੀ, ਕਰਾ ਲਾ।
ਮੈਂ ਤਾਂ ਇੱਕ ਦਿਨ ਹੀ ਕਿਹਾ, ਤੇਰਾ ਤਾਂ ਰੋਜ਼ ਦਾ ਹੀ ਕੰਮ ਆ। ਮੈਂ ਤਾਂ ਇੱਕ ਦਿਨ ਹੀ ਆਖਿਆ ਸੀ।
ਚੱਲ ਫਿਰ ਆੜੇ ਆਪਦਾ ਅੱਡ ਹੋ ਜਾ, ਆਪਾਂ ਕੰਮ ਵੰਡ ਲੈਨੇ ਹਾਂ, ਹੋਰ ਕੀ ਆ।
ਮੈਂ ਤਾਂ ਆਪ ਕਹਿਣੀ ਅੱਡ ਹੋਵੋ, ਸੋਚਦਾ ਕਿ ਸੰਨੀ ਤੇ ਦੋ ਬੱਠਲ ਗੋਹੇ ਦੇ ਨਹੀਂ ਸਿੱਟੇ ਜਾਂਦੇ।
ਫਿਰ ਮੈਂ ਆਪਦਾ ਉਹ ਕਰ ਲਿਆ ਕਰੂ ਤੂੰ। ਮੇਰਾ ਤੂੰ ਦੁੱਖ ਦਾ ਸੁੱਖ ਦਾ ਦੇਖਦੀ ਨਹੀਂ ਅੱਜ।
ਮੇਰਾ ਕਿਹੜਾ ਕੋਈ ਦੇਖਦਾ, ਮੈਂ ਤਾਂ ਆਪ ਦੁੱਖ ਦੇ ਨਾਲ ਹੀ ਕਰਦੀ ਆ ਕੰਮ ਸਾਰਾ, ਚਾਹੇ ਦੁਖਦਾ ਚਾਹੇ ਨਹੀਂ, ਆਪਦੀ ਡਿਊਟੀ ਤੇ ਵਜਾਉਣੀ ਪੈਣੀ ਆ, ਠੀਕ ਆ। ਹਾਂ, ਤੁਸੀਂ ਉਹਦੇ ਮੇਰੇ ਨਾਲ ਕਰਾ ਦਿੰਦੇ, ਅੱਜ ਮੈਂ ਕਰ ਦਿੰਦੀ। ਉਹਦੇ ਤਾਂ ਤੂੰ ਕਹਿੰਦੀ ਮੈਂ ਇਹੋ ਨਹੀਂ ਕਰਦੀ ਗੀ, ਮੈਥੋਂ ਨਹੀਂ ਹੁੰਦਾ ਕਿ ਮੈਂ ਤਾਂ ਸੰਨੀ ਤੇ ਗੋਹੇ ਸੱਟਣਾ ਕੱਲਾ, ਹੋਰ ਕੋਈ ਕੰਮ ਨਹੀਂ ਕਰਨਾ ਤੀਜਾ ਆ।
ਤੇ ਸੰਨੀ ਵੀ ਬਹੁਤ ਪਸ਼ੂਆਂ ਦੀ ਹੋ ਜਾਂਦੀ ਦੀਦੀ, ਹੁਣ ਸੁੱਖ ਨਾਲ ਚਾਰ ਪੰਜ ਪਸ਼ੂ ਹੈਗੇ, ਫਿਰ ਧਾਰਾਂ ਚਾਰ ਪੰਜ ਪਸ਼ੂਆਂ ਦੀਆਂ ਹੋ ਜਾਂਦੀਆਂ ਨੇ, ਉਹ ਕਿਹੜਾ ਸੌਖੀਆਂ ਨੇ?
ਨਹੀਂ ਫਿਰ ਉਹ ਤੁਹਾਡਾ ਚੁੱਲ੍ਹੇ ਦਾ ਕਰ ਲਿਆ ਕਰੋ, ਚੁੱਲ੍ਹੇ ਦਾ ਕਰ ਲਿਆ ਕਰੋ, ਕੱਪੜੇ ਧੋ ਲਿਆ ਕਰੋ, ਚੁੱਲ੍ਹੇ ਤੇ ਤਾਂ ਸਾਰਾ ਦਿਨ ਹੀ ਨਿਬੜਦਾ ਕੰਮ।
ਧਾਰਾਂ ਕੱਢਣੀਆਂ ਕਿ ਸੌਖੀਆਂ ਨੇ ਇੰਨੀਆਂ ਮੱਝਾਂ ਦੀਆਂ।
ਤਾਂ ਤੁਹਾਡਾ ਫੈਸਲਾ ਸੀਗਾ, ਤੁਸੀਂ ਕਹਿੰਦੇ ਵੀ ਅਸੀਂ ਉਹ ਕਰਨਾਗਾ ਤਿੰਨ ਕੰਮ, ਚੌਥਾ ਕੰਮ ਹੀ ਨਹੀਂ ਹੈਗਾ ਉੱਥੇ ਕੋਈ।
ਉਹ ਤਾਂ ਠੀਕ ਆ, ਫਿਰ ਹੁਣ ਤਾਂ ਸੱਟ ਵੱਜ ਗਈ, ਹੁਣ ਤਾਂ ਰਲਾ ਦੋ।
ਨਹੀਂ, ਮੈਥੋਂ ਨਹੀਂ ਹੁੰਦਾ ਭੈਣੇ।
ਦੇਖ ਲਓ ਬਈ, ਰਲਾ ਦੋ।
ਨਹੀਂ, ਮੈਂ ਕਹਿ ਦਿੱਤਾ ਤੁਹਾਨੂੰ, ਮੈਥੋਂ ਨਹੀਂ ਰਲਦੀ ਹੈਗਾ। ਮੈਂ ਤਾਂ ਆਪਦੇ ਕੰਮ ਮਸਾਂ ਨਿਬੇੜੀ ਹੈਗੀ।
ਚੱਲ ਫਿਰ
ਅੱਡ ਹੋਣ ਦਾ ਸ਼ੌਂਕ ਆ ਨਾ, ਜੀ ਸਦਕੇ ਅੱਡ ਹੋ ਜਾ।
ਕੀ ਸਿਆਪਾ ਪਾ ਰੱਖਿਆ ਤੁਸੀਂ?
ਬੇਬੇ ਨੂੰ ਪੁੱਛ ਲਾਂਗੇ, ਬੇਬੇ ਕਰੂਗੀ ਅੱਡ, ਫਿਰ ਬੇਬੇ ਨੂੰ ਕਹਿ ਦਿੰਦੀ ਆ ਅੱਡ ਕਰ ਦੇ ਸਾਨੂੰ।
ਸਿਆਪਾ ਕੀ ਪਾਉਣਾ ਸੀਗਾ ਬੇਬੇ, ਮੈਂ ਆਪਦੇ ਕੰਮ ਕਰੀ ਬੈਠੀ ਆ, ਠੀਕ ਆ।
ਹਾਂ, ਅੱਛਾ,
ਮੈਨੂੰ ਆ ਕੇ ਕਹਿੰਦੀ ਹੁਣ ਮਨਪ੍ਰੀਤ ਕਹਿੰਦੀ ਕਿ ਸੰਨੀ ਰਲਾ ਕੇ ਆ, ਮੇਰਾ ਤਾਂ ਹੱਥ ਦੁਖੀ ਜਾਂਦਾ। ਤੈਨੂੰ ਪਤਾ ਹੈ ਰੋਜ਼ ਦੇ ਬਹਾਨੇ ਹੈਗੀ, ਮੈਥੋਂ ਤਾਂ ਨਹੀਂ ਬਈ ਪੂਰਾ ਆਈਦਾ, ਠੀਕ ਹੈ।
ਲੈ ਬੇਬੇ, ਹੁਣ ਮੇਰੇ ਸੱਟ ਵੱਜ ਗਈ ਉੱਥੇ, ਮੇਰੇ ਗੁੱਟ ਮੁੱਚ ਗਿਆ, ਹੁਣ ਫਿਰ ਇਹਦੇ ਇਹੋ ਜਿਹੀ ਹਾਲਤ 'ਚ ਕਿੱਥੇ ਸੰਨੀ ਰਲਾ ਦੂੰਗੀ ਮੈਂ?
ਚਲ ਮੈਂ ਕਰਾ ਦੂੰ, ਚੱਲ ਤੈਨੂੰ ਮੈਂ ਕਰਾ ਦੂੰ,
ਐ ਕਿਵੇਂ ਕਰਾ ਦੇਂਗੀ? ਮੇਰੇ ਨਾਲ ਕੌਣ ਕਰਾਊ?
ਫਿਰ ਗੋਹਾ ਵੀ ਆ, ਬੱਠਲ ਵੀ ਚੱਕਣੇ ਆ, ਉਹ ਕਿੱਥੋਂ ਚੱਕੇ ਜਾਣਗੇ? ਉਹ ਵੀ ਤਾਂ ਬੱਠਲ ਵੀ ਚੱਕਣੇ ਔਖੇ ਆ ਹੱਥ ਉਹਦੇ ਨਾਲ ਠੁਕੇ ਨਾਲ।
ਨਹੀਂ, ਮੇਰੇ ਨਾਲ ਕੌਣ ਕਰਾਊਗਾ ਬੇਬੇ? ਇਹਦੇ ਨਾਲ ਤੂੰ ਕਰਾ ਦੇਂਗੀ ਮੇਰੇ ਨਾਲ?
ਤੇਰੇ ਨਾਲ ਵੀ ਕਰਾ ਦੂੰ।
ਹੋਰ ਕੀ ਕਰੂੰ ਫਿਰ ਮੈਂ? ਪਰ ਅੱਡ ਨਹੀਂ ਆਉਂ।
ਕਰਾ ਫਿਰ, ਜੇ ਬੜਾ ਸ਼ੌਂਕ ਆ ਤੈਨੂੰ ਕੰਮ ਕਰਨ ਦਾ।
ਹਾਂ, ਕਰਾ ਦੂੰ ਮੈਂ ਤੁਹਾਡੇ ਨਾਲ।
ਜਿੰਨਾ ਜਿੰਨਾ ਕੰਮ ਇਹਦੇ ਨਾਲ ਕਰਾਏਂਗੀ, ਓਨਾ ਮੇਰੇ ਨਾਲ ਕਰਾਉਣਾ ਪਊਗਾ।
ਹਾਂ, ਉਹਨਾਂ ਤੇ ਨਾ ਕਰਾ ਦੂੰ।
ਪਹਿਲਾਂ ਤਾਂ ਉਹ ਸੰਨੀ ਪਈ ਆ ਬੇਬੇ, ਫਿਰ ਸੰਨੀ ਰਲਾਉਣੀ ਪਊਗੀ।
ਫਿਰ ਲਾ ਲਾ ਸੰਨੀ ਜਾ ਕੇ।
ਪਸ਼ੂ ਭੁੱਖੇ ਖੜੇ ਹੈਗੇ, ਪਹਿਲਾਂ ਉੱਧਰ ਕਰਨਾ ਪਊਗਾ, ਫਿਰ ਗੋਹਾ ਪਿੱਛੇ ਹਟਾਉਣ ਵਾਲਾ ਪਿਆ, ਗੋਹਾ ਗਾਹਾ ਹਟਾਉਣਾ ਪਊਗਾ ਪਿੱਛੇ।
ਤੇ ਸੰਨੀ ਲਾ ਕੇ ਮੈਂ ਹੁਣ ਮੈਂ
ਹੁਣ ਮੈਨੂੰ ਕੀ ਪਤਾ ਹੈਗਾ ਕਿ ਤੁਹਾਡਾ ਕੰਮ, ਤੂੰ ਕਹਿੰਦੀ ਮੈਂ ਕਰਾ ਦੂੰਗੀ ਕੰਮ। ਇਹ ਕਹਿੰਦੀ ਵੀ ਅੱਡ ਕਰ ਦੋ।
ਸੰਨੀ ਤਾਂ ਫਿਰ ਲਾਉਣੀ ਪਊ ਪਸ਼ੂਆਂ ਨੂੰ ਹਨਾ।
ਇਹ ਬੇਬੇ ਕਹਿੰਦੀ ਅੱਡ ਕਰ ਦੋ, ਤੂੰ ਅੱਡ ਕਰ ਦੇ ਫਿਰ ਸਾਨੂੰ।
ਅੱਡ ਨਹੀਂ ਕਰਦੇ ਕਿਤੇ, ਐ ਬਹਾਨਾ ਨਾਲ ਅੱਡ ਹੋ ਜਾਊਗਾ, ਐ ਕੋਈ ਨਹੀਂ ਅੱਡ ਕਰਦੇ ਸੀ।
ਤੇ ਫਿਰ ਜਦੋਂ ਇਹਦੇ ਨਾਲ ਕੰਮ ਕਰਾਏਂਗੀ, ਕੰਮ ਤੈਨੂੰ ਮੇਰੇ ਵਾਲੇ ਵੀ ਕਰਨੇ ਪੈਣਗੇ।
ਫਿਰ ਮੈਨੂੰ ਤਾਂ ਕਰਾਉਣਾ ਹੀ ਪਊਗਾ, ਕੀ ਕਰਾਂ ਹੁਣ?
ਫਿਰ ਹੁਣ ਲਾ ਲਿਆ ਕਰ ਸੰਨੀ।
ਫਿਰ ਲਾ ਦੇ ਸੰਨੀ ਬੇਬੇ, ਪਸ਼ੂ ਚੱਕ ਹੀ ਜਾਂਦੇ, ਭੁੱਖੇ ਖੜੇ ਹੈਗੇ। ਫਿਰ ਬੇਬੇ ਪਾਣੀ ਪੂਣੀ ਪਿਆਲਾ ਫਿਰ ਹੁਣ ਪਸ਼ੂਆਂ ਨੂੰ, ਪਹਿਲਾਂ ਸੰਨੀ ਲੇਟ ਗਏ।
ਕੋਈ ਨਹੀਂ, ਕੰਮ ਆਪੇ ਕਰ ਲੂ, ਤੁਸੀਂ ਪੈ ਜਾਓ ਅੰਦਰ।
ਅੱਛਾ, ਹੁਣ ਤੂੰ ਪਾਣੀ ਪਿਆਉਣ ਜਾਂਦੀ ਹੈ ਮੱਝਾਂ ਦਾ, ਮੇਰੇ ਵੀ ਕੱਪੜੇ ਪ੍ਰੈਸ ਕਰਨ ਵਾਲੇ ਪਏ।
ਹਾਂ, ਕੋਈ ਨਹੀਂ, ਤੁਸੀਂ ਪੈ ਜਾਓ ਏਸੀ ਤੇ ਲਾ ਕੇ ਤੇ ਮੈਂ ਆਪੇ ਕਰ ਲੂੰ ਕੰਮ।
ਮੇਰੇ ਕੱਪੜੇ ਪ੍ਰੈਸ ਕਰਦੀ ਬੇਬੇ।
ਕੋਈ ਨਹੀਂ, ਕਰ ਦੂੰ ਮੈਂ ਆਪੇ, ਪੈ ਜਾਓ।
ਕਰਿਆ ਕਰ, ਬਾਹਲਾ ਸ਼ੌਂਕ ਆ ਤੈਨੂੰ ਕੰਮ ਕਰਨ ਦਾ।
ਆਹੋ, ਮੈਂ ਤਾਂ ਆਪੇ ਕਰ ਲੂੰ ਕੰਮ, ਪੈ ਜਾਓ ਆਰਾਮ ਨਾਲ ਤੁਸੀਂ। ਤੁਸੀਂ ਨਹੀਂ ਲੋਟ ਆਉਂਦੀਆਂ, ਆਏ ਨਹੀਂ ਅੱਡ ਕਰਦੇ ਸੀ। ਮੈਨੂੰ ਲਾਉਣੀ ਪਊ ਸੰਨੀ, ਇਹ ਨਹੀਂ ਕਰਦੀਆਂ ਕੁਛ, ਇਹ ਤਾਂ ਪੈ ਗਈਆਂ ਮੋਨ ਨਾਲ ਅੰਦਰ। ਇਹਦਾ ਅੱਡ ਉੱਠ ਖੜੀਆਂ, ਫੇਰ ਆਖਣਗੀਆਂ ਸਾਨੂੰ ਅੱਡ ਕਰ ਦੋ। ਹਨਾ ਐ ਕਿ ਮੈਂ ਅੱਡ ਕਰ ਦਈਏ ਇਹਨਾਂ ਨੂੰ, ਆਈ ਨਹੀਂ ਅੱਡ ਕਰਿਆ ਜਾਂਦਾ ਹੈਗਾ। ਮੈਂ ਤਾਂ ਮੈਨੂੰ ਕੰਮ ਹੀ ਕਰ ਲੂੰ ਮੈਂ ਤਾਂ ਆਪਦਾ। ਹੁਣ ਪਹਿਲਾਂ ਸੰਨੀ ਲਾਈ ਐ, ਹੁਣ ਉਹਦੀ ਪ੍ਰੈਸ ਕਰਨੀ ਪਊ ਕੱਪੜਿਆਂ ਤੇ, ਜੇ ਨਾ ਕਰੀ ਤਾਂ ਲੋਕਾਂ ਨੂੰ ਤਮਾਸ਼ਾ ਦਿਖਾਉਣਗੀਆਂ। ਇਹ ਤਾਂ ਬਾਹਲੀ ਭੈੜੀ ਹੈ ਪਰਮਜੀਤ ਤਾਂ, ਸਾਰਾ ਕੰਮ ਮੈਥੋਂ ਭਾਲਦੀਆਂ ਨੇਗੀਆਂ, ਮੈਥੋਂ ਕਿਹੜਾ ਹੁੰਦਾ ਕੰਮ।
ਕਿਵੇਂ ਬੇਬੇ, ਕੀ ਬਣਾਈ ਜਾਂਦੀ ਆ?
ਇਹਦੇ ਪੁੱਤ ਮੈਂ ਉਹੀ ਹੱਥ 'ਚ ਧੋਣ ਲੱਗ ਗਈ।
ਮੈਂ ਤਾਂ ਸੰਨੀਰ ਲਾ ਕੇ ਹਟੀ ਆਂ ਤੂੰ।
ਨਾ ਨਾ, ਉਹਨਾਂ ਨੇ ਲਾਈ ਪੁੱਤ, ਮੈਂ ਤਾਂ ਕੁਛ ਨਹੀਂ ਕਰਿਆ।
ਤੇ ਉਹ ਕੀ ਕਰਦੀਆਂ ਅੱਜ?
ਉਹ ਅੰਦਰ ਬੈਠੀਆਂ ਹੋਣਗੀਆਂ ਹਵਾ 'ਚ।
ਤੇ ਤੂੰ ਨਹੀਂ ਹਵਾ ਚ ਬਹਿ ਸਕਦੀ?
ਮੈਂ ਵੀ ਬਹਿ ਸਕਦੀ ਉਸ ਵੇਲੇ, ਮੈਨੂੰ ਆਦਤ ਹੀ ਹੈਗੀ ਹੱਥ 'ਚ ਮਾਰਨ ਦੀ।
ਆ ਸਮਾਰ ਕੇ ਧੋ ਲੈ ਪਹਿਲਾਂ, ਆ ਸਾਰੇ ਲਿਬੜੇ ਪਏ ਆ, ਸਮਾਰ ਕੇ ਧੋ।
ਓਹੋ, ਚੱਲ ਬੰਦ ਬੈਠੀਆਂ ਨੇ ਉਹ ਤਾਂ। ਚੱਲ ਮੈਨੂੰ।
ਮੈਂ ਵੀ ਪਾਣੀ ਲੈਣ ਆਇਆ ਸੀਗਾ ਖੇਤ ਵਾਸਤੇ।
ਅੱਛਾ,
ਉੱਥੇ ਪਾਣੀ ਗਰਮ ਹੋ ਗਿਆ ਤੇ ਮੌਸਮ ਹੈ ਬਾਹਲਾ ਗਰਮ ਆ। ਆ ਕੈਂਪਰ ਜੀ ਲੈ ਜਾਣਾ।
ਲੈ ਜਾ ਤੂੰ ਕੈਂਪਰ ਚ ਲੈ ਜਾ।
ਕੈਂਪਰ ਚ ਲੈ ਜਾਣਾ।
ਹੋਰ ਕੋਈ ਦਾਲ ਪਾਣੀ ਦਾ ਕਰਦੀ ਹਾਂ ਮੈਂ ਤਾਂ।
ਹੋਰ ਦਾਲ ਪਾਣੀ ਤਾਂ ਉੱਥੋਂ ਲਿਆ ਦੂੰ ਮੈਂ ਖੇਤੋਂ।
ਚੰਗਾ।
ਹਾਂ।
ਦੀਦੀ ਕੋਲ ਜਾ ਕੇ ਆਉਣਾ। ਕੀ ਕਰਦੇ ਦੀਦੀ?
ਕੀ ਕਰਨਾ ਮੈਂ?
ਸੰਨੀ ਤਾਂ ਲਾਤੀ ਬੇਬੇ ਨੇ, ਤੇ ਹੁਣ ਬੇਬੇ ਮੈਨੂੰ ਲੱਗਦਾ ਸਬਜ਼ੀ ਚੀਰੀ ਜਾਂਦੀ ਆ, ਤੇਰਾ ਕੰਮ ਕਰੀ ਜਾਂਦੀ ਆ ਦੀਦੀ ਹੁਣ ਬੇਬੇ।
ਅੱਛਾ, ਮੇਰਾ ਕੰਮ ਤਾਂ ਤੈਨੂੰ ਪਤਾ ਲੱਗ ਗਿਆ ਤੇ ਤੇਰੀ ਸੰਨੀ ਲੱਗ ਗਈ ਬੇਬੇ ਉਹ।
ਬਾਈ ਵੀ ਆਇਆ ਸੀ ਬਾਈ ਪਾਣੀ ਵਾਲਾ ਮੇਰੇ ਖਿਆਲ ਚ ਕੈਂਪਰ ਲੈ ਕੇ ਆਈ ਮੁੜ ਗਿਆ ਉਧਰ ਬਾਹਰ ਨੂੰ।
ਅੱਛਾ, ਪੁੱਛਿਆ ਨਹੀਂ ਬੇਬੇ ਨੂੰ ਕੁਛ?
ਬੇਬੇ ਨੂੰ ਕੁਛ ਪੁੱਛੀ ਜਾਂਦਾ ਸੀ ਤੇ ਬੇਬੇ ਮੈਨੂੰ ਲੱਗਦਾ ਐ ਕਹੀ ਜਾਂਦੀ ਸੀ, ਕਹਿੰਦੀ ਸੰਨੀ ਤਾਂ ਉਹਨਾਂ ਨੇ ਪਾਈ ਆ, ਤੇ ਮੈਂ ਤਾਂ ਉਹੀ ਕਹਿੰਦੀ ਹੱਥ ਜਿਹਾ ਮਾਰਦੀ ਫਿਰਦੀ ਸੀਗੀ।
ਅੱਛਾ ਅੱਛਾ
ਐਂ ਜਦ ਬਸ ਗੱਲਾਂ ਜੀ ਆਪਸ ਵਿੱਚ ਕਰੀ ਜਾਂਦੇ ਸੀ, ਫਿਰ ਉਹ ਖੇਤ ਮੈਨੂੰ ਲੱਗਦਾ ਪਾਣੀ ਲੈ ਗਿਆ ਬਾਈ।
ਅੱਛਾ, ਠੀਕ ਹੈ। ਕਰਨ ਦੇ ਬੇਬੇ ਨੂੰ ਬੜਾ ਸ਼ੌਂਕ ਸੀ ਨਾ ਕੰਮ ਕਰਨ ਦਾ, ਹੁਣ ਜਦੋਂ ਤੇਰਾ ਕੰਮ ਕਰਿਆ ਕਰੂਗੀ ਤੇ ਫਿਰ ਮੇਰਾ ਵੀ ਤਾਂ ਕਰੀ ਕਰੂਗੀ।
ਮੇਰੀ ਤਾਂ ਸੰਨੀ ਰਲਾਤੀ, ਹੁਣ ਤੇਰੀ ਸਬਜ਼ੀ ਚੀਰੀ ਜਾਂਦੀ ਹੈ ਤੇਰੇ ਹਿੱਸੇ ਦੀ।
ਚੀਰੇ ਫਿਰ, ਚੀਰਨੀ ਪੈਣੀ ਆ ਉਹਨੂੰ,
ਸੰਨੀ ਤਾਂ ਰਲਾਤੀ, ਗੋਹਾ ਗਾਹ ਦੇਖੋ ਫਿਰ ਸਿੱਟ ਦੂਗੀ।
ਚੀਰ ਲੈਣ ਦੇ ਫਿਰ।
ਆ ਵੀ ਕਰੀ ਆਵਾਂ ਹੁਣ, ਕਿੱਥੇ ਕਰਨਗੀਆਂ ਕੰਮ। ਸਮਾਨ ਜਿਹਾ ਲੁੱਟ ਕਰੀ ਦੇਵਾਂ। ਆਹ
ਕਿਵੇਂ ਬੇਬੇ?
ਕੰਮ ਜਿਹਾ ਕਰਦੀ ਪੁੱਤਾ ਤੂੰ ਟੋਕਰਾ ਜਿਹਾ।
ਆਏ ਦੁਪਹਿਰੇ ਤੂੰ ਆ ਪੰਗੇ ਆ ਲੈਣ ਲੱਗਣੀ ਚਾਰ, ਗਰਮੀ ਵਾਲੀ ਆ ਹੁਣ।
ਮੈਂ ਤਾਂ ਟਿਕਾ ਨਹੀਂ ਆਉਂਦਾ, ਹੋਰ ਕੀ ਕਰ, ਹੋਰ ਕੀ ਕਰਾਂ?
ਤੇ ਉਹ ਸਰਦਾਰਨੀ ਕੀ ਕਰਦੀਆਂ ਆਈਆਂ
ਉਹ ਬੈਠੀਆਂ, ਚੱਲ ਕੋਈ ਨਹੀਂ ਅੰਦਰ ਪੁੱਤ।
ਐ ਅੰਦਰ? ਤੈਨੂੰ ਤਾਂ ਐ ਹੋ ਰਿਹਾ ਹੈਗਾ ਵੀ ਜੇ ਮੈਂ ਉਹਨਾਂ ਨੂੰ ਕੰਮ ਤੇ ਲਾਉਂ ਤਾਂ ਉਹ ਰੌਲਾ ਪਾਉਂਦੀ ਆ ਵੀ ਮੈਂ ਨਹੀਂ ਕਰਦੀ, ਮੈਂ ਨਹੀਂ ਕਰਦੀ। ਤੈਨੂੰ ਐਂ ਵੀ ਅੱਡ ਨਾ ਹੋਇਆ, ਸਾਡੇ ਭਾਂਡੇ ਅੱਡ ਨਾ ਹੋ ਜਾਣਾ।
ਹਾਂ ਹਾਂ, ਆਈ ਆ ਪੁੱਤ ਮੈਨੂੰ ਤਾਂ।
ਫਿਰ ਕਿੰਨਾ ਚਿਰ ਕਰੇਂਗੀ ਤੂੰ?
ਫਿਰ ਹੁਣ ਹੋਰ ਕੀ ਕਰਾਂ?
ਐਂ ਕੰਮ ਚੱਲਣਾ ਨਹੀਂ, ਐਂ ਕੰਮ ਚੱਲਣਾ ਨਹੀਂ, ਮੈਂ ਤੈਨੂੰ ਪਹਿਲਾਂ ਦੱਸਦਾ।
ਫਿਰ ਲੋਕ ਤਮਾਸ਼ਾ ਦੇਖਣਗੇ। ਫਿਰ ਹੋਰ ਕੀ ਕਰਾਂ ਹੁਣ?
ਕਰਨਾ ਕੀ ਆ, ਉਹਨੂੰ ਪੁੱਛਦਾ ਮੈਂ ਹੁਣ ਉਹਨਾਂ ਨੂੰ ਵੀ ਮੌਨ ਆ, ਤੁਸੀਂ ਤਾਂ ਅੰਦਰ ਬੈਠੇ ਹੋ ਤੇ ਬੇਬੇ ਕੰਮ ਕਰੀ ਜਾਂਦੀ ਹੈ।
ਫਿਰ ਹੋਰ ਕੀ ਕਰਾਂ ਹੁਣ ਮੈਂ?
ਹੈਂ,
ਹੋਰ ਕੀ ਕਰਾਂ ਹੁਣ?
ਕੰਮ ਕੀ ਤੂੰ ਹੁਣ ਪਾਥੀਆਂ 'ਚ ਹੱਥ ਮਾਰੀ ਜਾਂਦੀ ਆ ਤੇ ਉਧਰ ਦੁਪਹਿਰੇ ਦੁਪਹਿਰੇ ਉਹ ਮੌਨ ਨਾਲ ਚੰਗਾ ਪੱਖਾ ਤੇ ਏਸੀ ਲਾਈ ਬੈਠੇ ਆ ਤੇ ਤੂੰ ਇੱਥੇ ਲੜਾਈ ਫਿਰ ਤੂੰ ਕਿੰਨਾ ਚਿਰ ਕਰੇਂਗੀ?
ਫਿਰ ਲੜਾਈ ਪੈਂਦੀ ਪੁੱਤ, ਫਿਰ ਉਹ ਤਾਂ ਮੈਨੂੰ ਦੀਂਦਾ ਹੀ ਆ, ਕੀ ਕਰਾਂ ਫਿਰ? ਮੈਨੂੰ ਆਏ ਮੁੰਡੇ ਲੜ ਪੈਣਗੇ ਆ ਕੇ ਉਹਨਾਂ ਨਾਲ।
ਮੁੰਡੇ ਤਾਂ ਹੁਣ ਲੜਨੀ ਲੜਨੀ, ਹੁਣ ਮੈਨੂੰ ਪਤਾ ਲੱਗਿਆ ਉਹਦੇ ਵੀ ਤੂੰ ਮੇਰੇ ਹਿਸਾਬ ਨਾਲ ਸਨੀ ਨਹੀਂ ਤੂੰ ਰਲਾਈ ਸੀ, ਉਹਨਾਂ ਨੇ ਨਹੀਂ ਰਲਾਈ ਜਿਹਦੇ ਮੈਂ ਪਹਿਲਾਂ ਆਇਆ ਸੀਗਾ।
ਨਹੀਂ ਪੁੱਤ, ਉਹਨਾਂ ਨੇ ਲੜਾਈ ਸੀ।
ਕਾਹਨੂੰ ਰਲਾਈ ਸੀ ਮੈਨੂੰ ਪਤਾ ਲੱਗ ਗਿਆ, ਉਹਦੇ ਰਲਾਈ ਤਾਂ ਤੂੰ ਸੀ ਤੇ ਬਸ ਬਹਾਨੇ ਨਾਲ ਉਹਨਾਂ ਨੂੰ ਕਹਿਣ ਲੱਗ ਗਈ ਵੀ ਉਹਨਾਂ ਨੇ ਰਲਾਈ ਹੈ ਵੀ ਮੈਂ ਕਿਤੇ ਪਤਾ ਨਾ ਲੱਗ ਜੇ।
ਕੀ ਕਰਾਂ? ਚੱਲ ਕੋਈ ਥਵਾਕ ਰਹਿ ਜੇ ਘਰੇ।
ਕਰਨਾ ਤਾਂ ਐ ਥਵਾਕ ਨਹੀਂ ਰਹਿੰਦੇ ਹੁੰਦੇ ਜਿਵੇਂ ਤੂੰ ਚੋਰੀ ਨੂੰ ਉਹ ਕਰਦੀ ਐ।
ਫਿਰ ਹੋਰ ਕੀ ਕਰਾਂ ਹੁਣ ਮੈਂ? ਲੜਾਈ ਤੋਂ ਡਰ ਲੱਗ,
ਥਵਾਕ ਤਾਂ ਤਾਂ ਰਹਿੰਦੇ ਹੁੰਦੇ ਜੇ ਦੋਨੇ ਧਿਰਾਂ ਇੱਕੋ ਜਿਹਾ ਕੰਮ ਕਰਨ। ਹੁਣ ਆਪ ਹੀ ਤੇ ਉਹ ਲੜੀ ਜਾਂਦੀ ਆ, ਉਹ ਕਹਿੰਦੀ ਮੈਂ ਸੰਨੀ ਨਹੀਂ ਲਾਉਣੀ, ਇੱਕ ਕਹਿੰਦੀ ਮੈਂ ਸਬਜ਼ੀ ਨਹੀਂ ਬਣਾਉਣੀ।
ਉਹ ਤਾਂ ਹੈਗਾ ਹੀ।
ਹੈ ਉਹਦਾ ਮੰਦਰ ਅੰਦਰ ਪਾ ਕੇ ਬਾਹਰ ਰੱਖੇ ਮਹਾਰਾਣੀ ਆ।
ਹਾਂ
ਐਂ ਕੰਮ ਥੋੜੀ ਚੱਲੂਗਾ। ਅਕਸਰ ਨੂੰ ਤੇਰੀਆਂ ਨੂੰਹਾਂ ਆਈਆਂ, ਤੂੰ ਉਹਦੇ ਕਿੱਥੇ ਤੈਨੂੰ ਬੈਠ ਕੇ ਤੈਨੂੰ ਉਹਨਾਂ ਨੇ ਚਾਹ ਪਾਣੀ ਫੜਾਉਣੀ, ਤੂੰ ਉਹਨਾਂ ਨੂੰ ਬਣਾ ਬਣਾ ਕੇ ਦਿੰਨੀ ਆ।
ਹੋਰ ਕੀ ਕਰਾਂ ਪੁੱਤ? ਮੈਨੂੰ ਆਏ ਵੀ ਚੱਲ ਕੋਈ ਇਤਫਾਕ ਰਹਿ ਜੇ ਘਰੇ।
ਐ ਥਵਾਕ ਨਹੀਂ ਨਾ ਰਹਿੰਦੇ ਬੇਬੇ, ਤੂੰ ਗੱਲ ਵੀ ਮੰਨ। ਮੈਂ ਪੁੱਛਦਾ ਉਹਨਾਂ ਨੂੰ ਕੀ ਕਹਿੰਦੀ ਆਈ ਐ, ਐ ਨਹੀਂ ਕੰਮ ਚੱਲਦਾ।
ਚੱਲ ਪੁੱਛ ਲੈ ਪੁੱਤ ਫਿਰ।
ਉਹ ਤਾਂ ਵਧੀਆ ਹੈ ਨਾ, ਬੇਬੇ ਕੰਮ ਕਰਨ ਲੱਗ ਗਈ, ਸੌਖੇ ਹੋ ਗਏ ਆਪਾਂ ਤਾਂ। ਸਾਰਾ ਦਿਨ ਫਿਰਦੀ ਰਹਿੰਦੀ ਸੀ, ਮੈਂ ਤਾਂ ਚੁੱਲ੍ਹੇ 'ਚ ਫੂਕਾਂ ਮਾਰੀ ਜਾਂਦੀ ਇੱਥੇ।
ਮੇਰਾ ਕੰਮ ਤਾਂ ਥੋੜਾ ਹੀ ਸੀ ਦੀਦੀ, ਗੱਲ ਕਰਾਂ ਮੈਂ ਇੱਥੋਂ ਇੰਨਾ ਹੁੰਦਾ ਨਹੀਂ ਨਾ, ਸੱਟ ਵੱਜ ਗਈ ਹੱਥ ਤੇ, ਫਿਰ ਕਦੇ ਕੁਛ ਹੋ ਜਾਂਦਾ ਕਦੇ ਕੁਛ। ਮੈਨੂੰ ਤਾਂ ਉਹਨਾਂ ਕੁ ਕੰਮ ਹੀ ਔਖਾ ਲੱਗਦਾ ਗਾ। ਕਿਉਂ ਚਾਰ ਪੰਜ ਮੱਝਾਂ ਹੋ ਜਾਂਦੀਆਂ, ਫਿਰ ਧਾਰਾਂ ਹੋ ਜਾਂਦੀਆਂ, ਗੋਹਾ ਹੋ ਜਾਂਦਾ, ਸੰਨੀ ਹੋ ਜਾਂਦੀ ਆ। ਮੈਨੂੰ ਤਾਂ ਔਖਾ ਲੱਗਦਾ ਕੰਮ ਮੇਰਾ।
ਨਹੀਂ, ਮੇਰਾ ਵੀ ਕੰਮ ਨਾਲ ਹੀ ਹੋ ਜਾਇਆ ਕਰੂ ਹੁਣ ਤੇ ਤੇਰਾ ਕਰੂਗੀ। ਬੇਬੇ ਮੈਂ ਕਹਿ ਤਾ, ਮੈਂ ਕਿਹਾ ਤੂੰ ਮੇਰਾ ਵੀ ਕਰਿਆ ਕਰੀ,
ਹੁਣ ਤਾਂ ਕਰਦੀ ਫਿਰਦੀ ਹੈਗੀ
ਆਪੇ ਕਰੂਗੀ। ਮੈਂ ਕਿਹਾ ਸੀ ਨਹੀਂ ਅੱਡ ਕਰਦੀ ਸਾਨੂੰ, ਵਧੀਆ ਆਪ ਹੀ ਕਰਦੀ ਆ ਹੁਣ ਸਾਰਾ।
ਨਾ।
ਇਹ ਹੈ ਨਾਲੇ ਬੇਬੇ ਨੇ ਦੱਸਣਾ ਵੀ ਨਹੀਂ ਮਨਜੀਤ ਵੀਰਾਂ ਨੂੰ।
ਕਿਸੇ ਨੂੰ ਨਹੀਂ ਦੱਸਦੀ।
ਪਹਿਲਾਂ ਜੇ ਦੱਸਣਾ ਹੁੰਦਾ ਬੇਬੇ ਪਹਿਲਾਂ ਹੀ ਦੱਸ ਦਿੰਦੀ, ਉਦੋਂ ਉਹਨਾਂ ਕੋਲ ਗੱਲਾਂ ਜਿਹੀਆਂ ਕਰਕੇ ਟਾਲਤਾ।
ਹਾਂ, ਬੇਬੇ ਦੱਸਦੀ, ਉਹਨੂੰ ਪਤਾ ਐ ਆ ਵੀ ਅੱਡ ਨਾ ਹੋ ਜਾਣ, ਉਹਨੂੰ ਐਂ
ਅੱਡ ਤਾਂ ਕਿੱਥੇ ਹੋਣ ਦਿੰਦੀ ਆ ਇਹ, ਅੱਡ ਨਹੀਂ ਹੋਣ ਦਿੰਦੀ।
ਅੱਡ ਹੋਣ ਨਹੀਂ ਦਿੰਦੀ।
ਆਪ ਸੂਟ ਲਈਏ ਦੀਦੀ।
ਆ ਮੈਂ ਦੇਖੀ ਜਾਂਦੀ ਸੀਗੀ, ਇੱਥੇ ਆਪਣੇ ਪਿੰਡ ਸ਼ੇਰੂ ਕੇ ਨਹੀਂ ਗੇ ਇੰਦਰਜੀਤ ਕੇ, ਹਾਂ, ਉਹ ਵੀ ਔਨਲਾਈਨ ਵੇਚਦੇ ਹੈਗੇ।
ਹਾਂ ਹੈਗੇ ਹਾਂ। ਔਨਲਾਈਨ ਕਿ ਉਹਨਾਂ ਦਾ ਤਾਂ ਆਪਾਂ ਜਾ ਕੇ ਦੇਖ ਆਵਾਂਗੇ, ਨਾਲੇ ਪਸੰਦ ਕਰ ਆਵਾਂਗੇ, ਵਧੀਆ ਸੋਹਣੇ ਸੋਹਣੇ ਦੇਖ ਕੇ ਫਿਰ ਲਿਆਵਾਂਗੇ।
ਹਾਂ, ਜਾ ਕੇ ਵੀ ਦੇਖਿਆ ਮੈਂ ਕਿ ਉਹਨਾਂ ਦਾ ਇਹਦੇ ਮੇਰੇ ਗਰੁੱਪ ਹੈਗਾ ਮੇਰੇ ਨਾਲ ਉਹਨਾਂ ਦਾ ਅਟੈਚ, ਸੋਹਣੇ ਸੂਟ ਭੇਜਦੇ ਆ।
ਅੱਛਾ। ਹਾਂ, ਦੇਖਾਂ, ਸੂਟ ਤਾਂ ਸੋਹਣੇ ਹੈਗੇ।
ਮੰਗਾ ਲਾ।
ਆਹ ਬੈਠੀਆਂ ਮਹਾਰਾਣੀਆਂ ਦੋਨੇ। ਨਾ ਮਨਪ੍ਰੀਤ, ਚੰਗਾ ਮੋਬਾਈਲ ਚੱਕ ਰੱਖਿਆ ਤੂੰ, ਫੜਾ ਉਰੇ ਮੈਨੂੰ। ਤੂੰ ਬੇਬੇ ਉੱਥੇ ਕੋਈ ਨੀਰਾ ਪਾਈ ਜਾਂਦੀ ਹੈ ਕਿ ਪਾਥੀਆਂ ਚੱਕੀ ਜਾਂਦੀ ਹੈ, ਤੁਸੀਂ ਮੌਨ ਅੰਦਰ ਬੈਠੀਆਂ ਹੋਈਆਂ। ਚੰਗਾ ਏਸੀ ਛੱਡ ਹੁਣੇ ਕਿਉਂ ਚੱਕਿਆ ਸੀਗਾ?
ਅਸੀਂ ਤਾਂ ਹੁਣੇ ਚੱਕਿਆ ਸੀ ਬਈ ਮੋਬਾਈਲ, ਸੂਟ ਜੇ ਦੇਖਦੀਆਂ ਸੀ।
ਮੈਨੂੰ ਬੇਬੇ ਕਹਿੰਦੀ ਬਾਬਾ ਟਾਈਮ ਦੀਆਂ ਬੈਠੀਆਂ ਹੋਈਆਂ। ਨਾ ਤੁਸੀਂ ਉਹਦਾ ਹੱਡ ਲੈਣੇ ਹੈਗੇ, ਤੁਹਾਨੂੰ ਕਾਹਦੇ ਵਾਸਤੇ ਲਿਆਂਦਾ ਹੈਗਾ?
ਆਪ ਹੀ ਕਰਦੀ ਹੈ ਬਈ ਕੰਮ, ਉਹਨੂੰ ਕਹਿਣਾ ਕੰਮ ਕਰ ਕੰਮ।
ਉਹ ਕਾਹਦਾ ਕੰਮ ਕਰਦੀ ਹੈ ਉਹ? ਮੈਨੂੰ ਪਰਸੋਂ ਵੀ ਦੱਸਦੀ ਸੀ, ਕਹਿੰਦੀ ਪਰਸੋਂ ਜਦੋਂ ਮੈਂ ਆਇਆ ਸੀ ਮੈਨੂੰ ਪਤਾ ਲੱਗ ਗਿਆ ਸੀਗਾ ਸੰਨੀ ਤਾਂ ਉਹਨੀ ਪਾਈ ਸੀ ਬੇਬੇ ਨੇ।
ਉਹ ਤਾਂ ਮੇਰੇ ਹੱਥ ਤੇ ਸੱਟ ਜੀ ਵੱਜ ਗਈ ਸੀ ਬਈ, ਤਾਂ ਕਰਕੇ।
ਤੇ ਉਹ ਬੇਬੇ ਮੈਨੂੰ ਪਤਾ ਕੀ ਕਹਿੰਦੀ, ਕਹਿੰਦੀ ਮੈਂ ਪਾਈ ਆ ਸੰਨੀ ਤਾਂ। ਚੱਲ ਮੈਂ ਕਿਹਾ ਵੀ ਮਾੜਾ ਮੋਟਾ ਪਾ ਕੇ ਦਊਗੀਆਂ, ਜਿਹੜਾ ਥੱਲੇ ਸਿੱਟਿਆ ਪਿਆ ਸੀ ਮੈਂ ਉੱਤੇ ਕਰਤਾ, ਸਹੀ ਕਰਤੀ ਸੀ ਸੰਨੀ। ਤੇ ਤੁਸੀਂ ਮੌਨ ਇੱਥੇ ਬੈਠੀਆਂ ਹੋਈਆਂ।
ਸੰਨੀ ਤਾਂ ਬੇਬੇ ਨਹੀਂ ਕਰੀ ਸੀ, ਮੇਰਾ ਹੱਥ ਜਿਹਾ ਠੁੱਕ ਗਿਆ ਸੀਗਾ।
ਤੇ ਪਰ ਮੈਂ ਤੂੰ ਵੀ ਮੌਨ ਇੱਥੇ ਬੈਠੀ ਹੋਈ, ਮੋਬਾਈਲ ਮੈਂ ਕੰਮ ਕਾਹਦਾ ਕਰਿਆਗਾ ਉਹਨੇ?
ਕੰਮ ਕਰਕੇ ਬੈਠੇ ਆ ਅਸੀਂ।
ਬਾਈ ਜੋ
ਕੰਮ ਤਾਂ ਅਸੀਂ ਕਰਦੇ ਆ,
ਕਾਹਦਾ ਕੰਮ ਕੀਤਾ ਤੁਸੀਂ? ਬੇਬੇ ਦਾ ਕੰਮ ਕਰਦੀ ਹੈ, ਮੈਂ ਉਹਦੇ ਵੀ ਦੇਖਿਆ ਤੇ ਅੱਜ ਵੀ।
ਬੇਬੇ ਨੂੰ ਹੀ ਆਦਤ ਹੈਗੀ, ਕੰਮ ਅਸੀਂ ਕਰਦੇ ਆ ਸਾਰਾ, ਆਪੋ ਸਾਡੇ ਕੰਮ ਵੰਡੇ ਹੋਏ ਆ।
ਬਾਈ ਜਾਊ ਹੀ ਰੋਹ ਮਾਰੀ ਜਾਂਦਾ ਗਾ।
ਅੱਡ ਕਰਦੇ ਫਿਰ ਬੇਬੇ ਸਾਨੂੰ।
ਬੇਬੇ ਨੂੰ ਕੌਣ ਕਹਿੰਦਾ ਕੰਮ ਕਰ, ਆਪ ਹੀ ਬੇਬੇ ਨੇ ਆਖਿਆ ਸੀ ਮੈਂ ਸੰਨੀਆਂ
ਕੰਮ ਕਾਹਦੇ ਵੱਡੇ ਆ ਤੁਹਾਡੇ?
ਕੰਮ ਵੰਡੇ ਆ, ਮੈਂ ਚੁੱਲ੍ਹੇ ਦਾ ਕੰਮ ਕਰਦੀ ਸੀਗੀ, ਇਹ ਮਨਪ੍ਰੀਤ ਦਾ ਪਸ਼ੂਆਂ ਦਾ ਕਰ ਲੈਂਦੀ ਸੀ।
ਕਰੂੰਗੀ, ਮੈਂ ਧਾਰਾ ਕੱਢੂੰਗੀ, ਗੋਹਾ ਸਿੱਟੂੰਗੀ।
ਪਸ਼ੂ ਮਨਪ੍ਰੀਤ ਪਸ਼ੂਆਂ ਦਾ ਕਰਦੀ ਸੀ।
ਹਾਂ,
ਆ ਤੁਸੀਂ, ਮੈਂ ਤਾਂ ਦੇਖਿਆ ਨਹੀਂ, ਤੂੰ ਇਕੱਲੀਆਂ ਰੋਟੀਆਂ ਬਣਾਉਣੀ ਹੁੰਦੀ ਆ ਤੂੰ ਤਾਂ, ਤੇ ਮਨਪ੍ਰੀਤ ਇਕੱਲੇ ਮਾੜਾ ਮੋਟਾ ਗੋਹਾ ਸੱਟ ਦਿੰਦੀ ਹੈ ਤੇ ਬਸ ਉਹ ਉਦੋਂ ਬਾਅਦ ਆ ਕੇ ਇੱਥੇ ਬਹਿ ਜਾਂਦੀ ਹੈ।
ਕੰਮ ਕਰਕੇ ਬੈਠੇ ਆ।
ਉਹ ਫਿਰਦੀ ਸੀ ਵਿਚਾਰੀ ਉਹ ਤਾਂ।
ਨਹੀਂ ਫਿਰ ਬੇਬੇ ਨੂੰ ਆਦਤ ਪਈ ਹੋਈ ਆ ਉਹੀ।
ਬੇਬੇ ਨੂੰ ਆਦਤ ਕਿਉਂ ਤੁਹਾਨੂੰ ਕੰਮ ਕਰਦੇ ਹੋ ਵੀ ਜੇ ਕੰਮ ਕਰ, ਬੇਬੇ ਨੂੰ ਡਰਾ ਰੱਖਿਆ ਹੈਗਾ ਵੀ ਅਸੀਂ ਅੱਡ ਹੋ ਜਾਂਗੇ। ਮੈਨੂੰ ਦੱਸਿਆ ਉਹਨੇ, ਕਹਿੰਦੇ ਅਸੀਂ ਅੱਡ ਹੋ ਜਾਂਗੇ, ਨਹੀਂ ਤੇ ਤੂੰ ਕੰਮ ਕਰ।
ਕੋਈ ਕਿਹਾ ਨਹੀਂ ਅਸੀਂ ਤਾਂ।
ਇੱਥੇ ਤਾਂ ਤੁਸੀਂ ਮੌਨ ਨਾਲ ਬੈਠੀ ਹੋਈਆਂ, ਜਦੋਂ ਕੰਮ ਕਰਨਾ ਹੁੰਦਾ ਹੈਗਾ ਉਦੋਂ ਲੜੋ ਲੜਾਈ।
ਜਦੋਂ ਫਿਰ ਮਨਪ੍ਰੀਤ ਦਾ ਕੰਮ ਕਰਦੀ ਹੈ ਬੇਬੇ, ਮਨਪ੍ਰੀਤ ਦਾ ਵੀ ਕਰਦੀ ਹੈ ਨਾ, ਫਿਰ ਮੇਰਾ ਕੰਮ ਕਰ ਦੂਗੀ, ਫਿਰ ਕਿੱਡੀ ਕੁ ਗੱਲ ਆ।
ਅੱਛਾ ਵੀ ਜੇ ਵੰਡਿਆ ਕੰਮ, ਜੇ ਬੇਬੇ ਇੱਕ ਦੂਜੀ ਦਾ ਕਰੂ ਤੇ ਦੂਜੀ ਦਾ ਵੀ ਨਾਲ ਬਰਾਬਰ ਕਰਨਾ ਪਊ।
ਹਾਂ, ਉਹ ਤਾਂ ਫਿਰ ਕਰਨਾ ਹੀ ਪਊਗਾ, ਜਾਂ ਫਿਰ ਅੱਡ ਕਰਦੇ ਬੇਬੇ ਸਾਨੂੰ,
ਐਂ ਬੇਬੇ ਅੱਡ ਕਿਵੇਂ ਕਰਦੇ?
ਅੱਡ ਕਰਦੇ ਫਿਰ।
ਤੁਸੀਂ ਕੰਮ ਕਰੋ ਸਿੱਧੀਆਂ ਹੋ ਕੇ, ਚਲੋ।
ਕੰਮ ਹੁਣ ਕਰਕੇ ਤਾਂ ਆਏ ਆ। ਉਹਦੇ ਤੇ ਬੇਬੇ ਜੀ ਤੇ ਮੇਰਾ ਹੱਥ ਦੁਖਦਾ ਸੀਗਾ, ਤੇ ਮੈਂ ਉਹਦੇ ਕਿਹਾ ਬੇਬੇ ਨੂੰ, ਮੇਰਾ ਸਿਰ ਵੀ ਦੁਖੀ ਜਾਂਦਾ ਸੀ, ਤੇ ਮੈਂ ਕਿਹਾ ਬੇਬੇ, ਮੈਂ ਕਿਹਾ ਵੀ ਮੇਰੇ ਭਾਂਡੇ ਪਏ ਸੀ ਰਸੋਈ 'ਚ ਮਾਂਜਣ ਵਾਲੇ, ਮੈਂ ਕਿਹਾ ਚਾਰ ਕੁ ਭਾਂਡੇ ਧੋ ਦੋ।
ਹੂੰ
ਦੋਨਾਂ ਨੂੰ ਕਿਹਾ, ਨੂੰ ਸੱਸ ਨੂੰ ਜਵਾਬ ਦਿੱਤਾ ਮੈਨੂੰ ਚਿੱਟਾ। ਅੱਜ ਉਹਦੇ ਮਨਪ੍ਰੀਤ ਦੇ ਕਿਤੇ ਠੋਕਰ ਠੁੱਕਰ ਲੱਗ ਗਈ ਉੱਥੇ ਇੱਥੇ ਪਾਉਂਦਾ ਹੱਥ ਤੇ, ਤੇ ਉਹ ਕਹਿੰਦੀ ਮੇਰੀ ਸੰਨੀ ਲਾ ਦੇ, ਕਿ ਮੈਂ ਲਾ ਦਿੰਦੀ ਆ ਸੰਨੀ, ਬੇਬੇ ਕਹਿੰਦੀ।
ਹੂੰ
ਫਿਰ ਉਹਦੇ ਤਾਂ ਕੰਮ ਬੇਬੇ ਕਰ ਸਕਦੀ ਆ, ਮੇਰੇ ਨਹੀਂ ਕਰ ਸਕਦੀ ਕੰਮ ਤਾਂ ਬਈ। ਜਦੋਂ ਫਿਰ ਮੈਥੋਂ ਵੀ ਨਹੀਂ ਇੰਨੇ ਪਾਸੇ ਹੁੰਦਾ ਕੰਮ। ਮੈਨੂੰ ਮਨਪ੍ਰੀਤ ਕਹਿੰਦੀ ਤੂੰ ਸੰਨੀ ਲਾ ਦੇ ਮੇਰੀ ਜਾ ਕੇ।
ਫਿਰ ਜੇ ਤੁਸੀਂ ਰਲ ਕੇ ਕਰ ਲਓ ਫੇਰ ਵਧੀਆ ਨਹੀਂਗਾ?
ਰਲ ਕੇ ਸਾਡੇ ਕੰਮ ਵੰਡੇ ਹੋਏ ਆ, ਠੀਕ ਆ? ਮੈਥੋਂ ਇੰਨੇ ਪਾਸੇ ਨਹੀਂ ਹੋਈਦਾ। ਮੈਂ ਪਹਿਲਾਂ ਚੁੱਲ੍ਹੇ ਦਾ ਕੰਮ ਕਰਾਂ, ਫਿਰ ਮੈਂ ਉਹਨਾਂ ਨੂੰ ਨੀਰਾ ਪਵਾ ਕੇ ਆਵਾਂ, ਨਹੀਂ ਹੋਈਦਾ ਬਈ, ਮੈਨੂੰ ਤਾਂ ਅੱਡ ਕਰ ਦੋ।
ਫਿਰ ਤਾਂ ਸਰੀਕਾ ਤੁਹਾਡਾ।
ਨਹੀਂ, ਸਾਨੂੰ ਅੱਡ ਕਰ ਦੋ ਦੋਨਾਂ ਨੂੰ।
ਜੇ ਤੁਸੀਂ ਕਹਿੰਦੇ ਉਹਨੂੰ ਵੀ ਅੱਡ ਕਰ ਦੋ ਤੇ ਬੇਬੇ ਕੰਮ ਕਰੀਏ ਉਮਰੇ।
ਮੈਂ ਕਿਹੜਾ ਲਾਈਏ ਬੇਬੇ ਨਾ ਲੱਗੇ, ਉਹ ਤਾਂ ਆਪ ਲੱਗੀ ਆ,
ਬੇਬੇ ਦੇ ਚ ਵੀ ਕਸੂਰ ਹੈਗਾਗਾ। ਬੇਬੇ ਜੇ ਕੰਮ ਕਰਦੀ ਐ ਤੈਨੂੰ ਤੁਸੀਂ
ਆਪ ਲੱਗੀ ਆ। ਮਨਪ੍ਰੀਤ ਨੇ ਮੈਨੂੰ ਕਿਹਾ ਸੀ, ਮੈਂ ਮਨਪ੍ਰੀਤ ਨੂੰ ਜਵਾਬ ਦਿੱਤਾ ਵੀ ਬਈ ਤੇਰਾ ਰੋਜ਼ ਦਾ ਕੰਮ ਹੈ, ਢੰਗ ਕਰਦੀ ਆ ਤੂੰ, ਮੈਥੋਂ ਤਾਂ ਨਹੀਂ ਹੁੰਦਾ। ਤੇ ਬੇਬੇ ਕਹਿੰਦੀ ਲੈ ਮੈਂ ਲਾਉਣੀ ਆ ਸੰਨੀ। ਮੈਂ ਕਿਹਾ ਫਿਰ ਮੇਰਾ ਕੰਮ ਵੀ ਕਰਨਾ।
ਉਹ ਬੇਬੇ ਨੂੰ ਐ ਆ ਵੀ ਕਿਤੇ ਜੇ ਮੈਂ ਇਹਨੂੰ ਇਹ ਦੋ ਭਾਂਡੇ ਅੱਡੋ ਅੱਡ ਕਰਕੇ ਬਹਿ ਜਾਣਗੇ, ਲੋਕਾਂ ਦੇ ਵਿੱਚ ਜਲੂਸ ਨਿਕਲੂਗਾ ਵੀ ਮੈਂ ਵੀ ਕਰ ਲੈਣੀ ਕੁਛ, ਇਹ ਕਰ ਲੈਣੀ, ਚੱਲ ਆਪਣਾ ਟਾਈਮ ਪਾਸ ਹੋ ਜਾਊਗਾ। ਆਹ ਗੱਲ ਆ, ਤੁਹਾਡੇ ਜਿਹੜਾ ਦਿਮਾਗ 'ਚ ਫਿੱਟ ਹੋ ਰਿਹਾ ਹੈਗਾ ਉਹ ਹੈ ਨਹੀਂਗਾ ਜਿਵੇਂ ਤੁਹਾਡੇ ਦਿਮਾਗ 'ਚ ਫਿੱਟ ਹੋ ਰਿਹਾ ਹੈਗਾ।
ਬਸ ਫਿਰ ਇੰਨਾ ਤਾਂ ਮੈਥੋਂ ਹੁੰਦਾ ਨਹੀਂ। ਤੁਸੀਂ ਤਾਂ ਇਹ ਕਹਿੰਦੇ ਵੀ ਸਾਰਾ ਕੰਮ ਪਰਮਜੀਤ ਹੀ ਕਰੇ, ਮੈਥੋਂ ਤਾਂ ਨਹੀਂ ਇੰਨਾ ਹੁੰਦਾ। ਪਸ਼ੂਆਂ ਦਾ ਵੀ ਕਰਾਂ, ਮੈਂ ਚੁੱਲ੍ਹੇ ਦਾ ਵੀ ਕਰਾਂ। ਮੈਂ ਤਾਂ ਬਈ ਅੱਡ ਹੋਣਾ,
ਕਰਦੇ ਤੁਹਾਨੂੰ ਅੱਡ, ਖੜ ਜਾਓ, ਮੈਂ ਕਰਦਾ ਬੇਬੇ ਨਾਲ ਗੱਲ, ਭੇਜਦਾ ਤੁਹਾਨੂੰ ਜੋ ਪੇਕੇ, ਫੇਰ ਪਤਾ ਲੱਗੂ ਤੁਹਾਨੂੰ ਅੱਡ ਹੁੰਨੀ ਕਿ ਕਿਵੇਂ ਕਰਨੀ।
ਅੱਡ ਕਰ ਦੋ ਬਸ।
ਬੇਬੇ ਕੋਲ ਜਾ ਕੇ। ਬੇਬੇ, ਮੇਰੀ ਗੱਲ ਸੁਣੀ। ਬਾਈ ਨੇ ਮੇਰਾ ਫੋਨ ਖੋਲਿਆ।
ਅੱਛਾ।
ਹਾਂ, ਲੜ ਪਿਆ ਮੇਰੇ ਨਾਲ, ਭੱਜ ਕੇ ਫੋਨ ਖੋਲਿਆ ਆ। ਤੇ ਪਰਮਜੀਤ ਵੀ ਕੋਲ ਹੀ ਬੈਠੇ ਸੀ, ਉਹਦਾ ਫੋਨ ਤਾਂ ਖੋਇਆ ਨਹੀਂ ਹੈਗਾ।
ਕੋਈ ਨੀ ਦਵਾ। ਕੋਈ ਨਹੀਂ, ਨਿੱਕੇ ਨਿੱਕੇ ਗੱਲਾਂ ਦੇ ਨਹੀਂ ਉਹ ਕਰ ਦਿੰਦੇ, ਮੈਂ ਦਵਾ ਦੂੰਗੀ।
ਨਹੀਂ, ਮੇਰੀ ਗੱਲ ਸੁਣ, ਤੂੰ ਸਾਡੇ ਸਿਰ ਨਾ ਪੜਵਾ ਦੇ, ਸਾਨੂੰ ਨਾ ਅੱਡੋ ਅੱਡ ਕਰਦੇ, ਸਾਡੀ ਨਹੀਂ ਨਿਭਦੀ।
ਨਹੀਂ, ਅੱਡ ਨਹੀਂ ਕਰਦੀ ਮੈਂ।
ਦੇਖ, ਮੇਰੇ ਜਿੱਦੇ ਤਾਂ ਮੇਰਾ ਕੁਛ ਦੁਖਣ ਲੱਗ ਜੇ, ਮੈਂ ਮੇਰਾ ਅੱਜ ਗੋਟੀ ਮੁੱਚਿਆ ਸੀ, ਮੈਂ ਕਿਹਾ ਸੰਨੀ ਪਾ ਦੇ, ਕਹਿੰਦੀ ਮੈਂ ਪਾਉਂਦੀ ਨਹੀਂ ਹੈਗੀ।
ਹਾਂ, ਅੱਛਾ।
ਤੇ ਜੇ ਜਿੱਦੇ ਆਪ ਨੂੰ ਕੰਮ ਹੁੰਦਾ ਉਦੋਂ ਮੈਂ ਕਿਹੜਾ ਕਰਾਉਂਦੀ ਨਹੀਂ, ਮੇਰੇ ਵਾਰੀ ਕਹਿੰਦੇ ਤੂੰ ਕਰਾਉਂਦੀ ਨਹੀਂ। ਚੱਲ ਇੱਕ ਅੱਧੀ ਵਾਰ ਮੈਂ ਜਵਾਬ ਦੇਤਾ ਹੂੰ ਤਾਂ ਫਿਰ ਮੈਂ ਕਰਾਉਂਦੀ ਹੁੰਦੀ ਆ ਕੰਮ ਉਹਦੇ ਨਾਲ।
ਚੱਲ ਫਿਰ ਆਪਾਂ ਪਰਮਜੀਤ ਦੇ ਮਗਰ ਤਾਂ ਨਹੀਂ ਲੱਗਣਾ, ਕੋਈ ਨਹੀਂ ਫਿਰ। ਲੋਕ ਤਾਂ
ਨਹੀਂ, ਮੈਨੂੰ ਕਹਿੰਦੇ ਤੇਰਾ ਰੋਜ਼ ਦਾ ਹੀ ਬਹਾਨਾ ਲੈ।
ਕਹੀ ਜਾਂਦੇ, ਲੋਕ ਤਮਾਸ਼ਾ ਦੇਖਣਗੇ। ਹੁਣ ਆਏ ਕਿ ਮੈਂ ਅੱਡ ਕਰ ਦੂੰ ਮੈਂ ਤੁਹਾਨੂੰ।
ਫਿਰ ਉੱਤੋਂ ਭਾਈ ਮੇਰਾ ਫੋਨ ਤਾਂ ਭੱਜ ਕੇ ਫੜ, ਮੈਨੂੰ ਨਹੀਂ ਪਤਾ, ਮੈਂ ਤੇ ਮੇਰਾ ਫੋਨ ਦਵਾ ਤੋ, ਮੇਰਾ ਫੋਨ ਉਹਦੇ ਕੋਲ ਹੈਗਾ।
ਕੋਈ ਨਹੀਂ, ਮੈਂ ਦਵਾ ਦੂੰਗੀ। ਆਏ
ਪਰਮਜੀਤ ਦਾ ਤਾਂ ਫੋਨ ਨਹੀਂ ਫੜਿਆ ਹੈਗਾ।
ਚੱਲ ਕੋਈ ਨਹੀਂ ਫਿਰ ਇੱਕ ਬੰਦਾ।
ਦੀਦੀ ਵੀ ਫੋਨ ਕੋਲ ਹੀ ਦੇਖੀ ਜਾਂਦੇ ਸੀਗੇ।
ਚੱਲ ਕੋਈ ਨਹੀਂ ਫਿਰ, ਮਾੜੀ ਮਾੜੀ ਗੱਲਾਂ ਦੇ ਤਰੀਕੇ ਕਰਕੇ ਮੈਂ ਘਰ ਚੱਲੂ ਆਪਣਾ।
ਹੁਣ ਤੂੰ ਮੇਰੇ ਹਿੱਸੇ ਦਾ ਕੰਮ ਕਰਦੇ, ਸੰਨੀ ਸੁੰਨੀ ਪਾਤੀ ਤੇ ਹੁਣ ਆਥਣ ਦੀ ਸੰਨੀ ਬਾਹਰ ਪਾ ਦੀ। ਨਾਲੇ ਮੈਂ ਤੈਨੂੰ ਇਹ ਵੀ ਕੰਮ ਦੱਸ ਦਿੰਨੀ ਆ, ਨਾਲੇ ਪਸ਼ੂਆਂ ਨੂੰ ਪਾਣੀ ਪਿਆਉਣ ਵਾਲਾ, ਨਾਲੇ ਗੋਹਾ ਗਾ ਹਨਾ ਪਾਸੇ ਕਰਕੇ ਤੇ ਉਹ ਕਰਦੀ ਸਿੱਟੇ ਬਾਹਰ ਨੇ ਪਾਥੀਆਂ ਬੂਥੀਆਂ ਦੇਖਦੀ।
ਅੱਛਾ ਚੱਲ ਕੋਈ ਨਹੀਂ, ਕੋਈ ਲੜਾਈ ਨਾ ਕਰ, ਮੈਂ ਆਪੇ ਪਾ ਦੂੰਗੀ।
ਉੱਥੇ ਬੋਕਰ ਪਈ ਆ ਬੇਬੇ ਬਾਹਰ ਬਰਾਂਡੇ 'ਚ, ਬੋਕਰ ਚੱਕ ਕੇ ਨਾ ਬਾਹਰ ਸੰਭਰਨ ਵਾਲਾ, ਨਾਲੇ ਪਸ਼ੂਆਂ ਥੱਲੋਂ ਬਾਹਰੋਂ ਸੰਭਰਨ ਵਾਲਾ ਜਿੱਥੇ ਸੰਨੀ ਪਾਏਂਗੀ।
ਕੋਈ ਨਹੀਂ ਪੁੱਤ, ਮੈਂ ਸੁੰਪਰ ਤੂੰ ਪਰ ਲੜੋ ਨਾ, ਮੈਂ ਤਾਂ ਕਰਨਾ ਹੀ ਪਊਗਾ ਹੁਣ ਕੰਮ।
ਹੁਣ
ਹੁਣ ਲੋਕਾਂ ਨੂੰ ਤਮਾਸ਼ਾ ਤਾਂ ਰੋਜ਼ ਦਿਖਾਉਣਾ।
ਮੈਨੂੰ ਆਏ ਨਹੀਂ ਮੈਨੂੰ ਪਤਾ ਵੀ ਪਰਮਜੀਤ ਦਾ ਕੰਮ ਜਾਂ ਤੂੰ ਕਰ ਜਾਂ ਨਾ ਕਰ, ਪਰ ਮੇਰਾ ਕੰਮ ਤੈਨੂੰ ਕਰਨਾ ਪਊ। ਮੇਰੇ ਹਿੱਸੇ ਦਾ ਕੰਮ ਸਾਰਾ ਤੂੰ ਕਰੇਗੀ, ਮੈਂ ਨਹੀਂ ਕਰਦੀ ਕੰਮ।
ਕੋਈ ਨਹੀਂ, ਮੈਂ ਕਰ ਦੂੰ। ਕੋਈ ਨਹੀਂ, ਮੈਂ ਆਪੇ ਕਰ ਦੂੰ, ਤੈਨੂੰ ਕੋਈ ਫਿਕਰ ਨਹੀਂ।
ਹਾਂ, ਨਾਲੇ ਮੇਰਾ ਫੋਨ ਦਵਾ ਦੀ ਜਦੋਂ ਵੀ ਤੇਰਾ ਟਾਈਮ ਲੱਗਾ ਬਾਈ ਤੋਂ।
ਕੋਈ ਨੀ, ਮੈਂ ਦਬਾ ਦੂੰਗਾ ਆਪੇ, ਘਰੇ ਆ ਜਾਂਦੇ।
ਮੈਂ ਤਾਂ ਫੋਨ ਦੇਖਣਾਗਾ ਆਪਦਾ।
ਕੋਈ ਨਹੀਂ, ਦਬਾ ਦੂੰਗੀ। ਤੂੰ ਤਾਂ ਬਹਾਨੇ ਭਾਲ ਦੂੰ ਹਰ ਵਕਤ।
ਮੈਂ ਜਾਂਦੀ ਹਾਂ, ਚੰਗਾ ਫਿਰ, ਟਾਈਮ ਵੀ ਬਹੁਤ ਹੋ ਗਿਆ, ਕੰਮ ਦੇਖਦੀ ਆ ਕੋਈ।
ਵਗ ਜਾ। ਪਹਿਲਾਂ ਸੰਨੀ ਪਾਈ, ਹੁਣ ਆ ਕਹਿਤਾ, ਹਜੇ ਆਈ ਨਹੀਂ ਪਤਾ ਤੀਜਾ ਕੰਮ ਹੋਰ ਕਹਿ ਦੇਣਾ।
ਪਰ ਅੱਡ ਨਹੀਂ ਮੈਂ ਕਰਦੀ ਪਰ।
ਬੇਬੇ। ਬੇਬੇ।
ਹਾਂ।
ਆ ਕੱਪੜੇ ਪ੍ਰੈਸ ਕਰੇ ਸੀ ਤੇ ਕਿਹਾ ਸੀ ਤੈਨੂੰ ਵੀ ਕਰ।
ਕੋਈ ਨਹੀਂ, ਕਰ ਦੂੰਗੀ, ਧਰ ਦੇ ਇੱਥੇ।
ਆ ਪਿਆ ਚੱਕ, ਉਹਦੇ ਤਾਂ ਕੰਮ ਸਾਰੇ ਕਰੀ ਜਾਨੀ ਐ, ਮੇਰੇ ਲੀੜੇ ਪ੍ਰੈਸ ਕੌਣ ਕਰੂਗਾ? ਪਹਿਲਾਂ ਲੀੜੇ ਪ੍ਰੈਸ ਕਰ ਦੇ।
ਕੋਈ ਨਹੀਂ, ਕਰ ਦੂੰ। ਕਿੱਥੇ ਰੋਟੀਆਂ ਲਾਈਆਂ ਨੇ। ਅੱਡ ਨਹੀਂ ਮੈਂ ਕਰਦੀ, ਕੁਛ ਹੀ ਕਰ ਲੈ। ਅੱਡ ਤਾਂ ਨਹੀਂ ਮੈਂ ਇਹਨਾਂ ਨੂੰ ਕਰਦੀ। ਲੈ ਹੁਣ ਪ੍ਰੈਸ ਨੂੰ ਕਹਤਾ, ਮੈਂ ਦੱਸ ਕੀ ਕਰਾਂ? ਇਹਨਾਂ ਨੂੰ ਤਾਂ ਐਂ ਹੈਗਾ ਵੀ ਬਸ ਵੀ ਅਸੀਂ ਅੱਡ ਹੋ ਜਾਈਏ, ਤਾਂ ਤਾਂ ਪਾਉਂਦੀਆਂ ਨਹੀਂ ਇਹ, ਮੈਨੂੰ ਪਤਾ ਹੀ ਹੈਗਾ। ਕੰਮ ਕਰ ਲੂੰ ਪਰ ਇਹਨਾਂ ਨੂੰ ਅੱਡ ਨਹੀਂ ਕਰਦੀ ਮੈਂ। ਜਾਨ ਔਖੀ ਕਰ ਲੂੰਗੀ ਪਰ ਆਪਦੀ ਕੁਛ ਹੀ ਕਰ ਲੈਣ ਭਾਵਾਂ ਦੀ ਜਾਨ ਜਾਨ ਤਾਂ ਪਾਉਂਦੀਆਂ ਨੇਗੀਆਂ ਵੀ ਸ਼ਰੀਕਾਂ ਨੂੰ ਦਿਖਾਈਏ ਤਮਾਸ਼ਾ। ਦੋ ਨੂੰਹਾਂ ਤਾਂ ਹੋਣ ਨਾ ਕਿਸੇ ਦੇ, ਹਾਂ ਤਾਂ ਪਾਉਂਦੀਆਂ ਨੇ। ਹੁਣ ਆਹ ਕੱਪੜੇ ਸਿੱਟ ਗਈ, ਕੋਈ ਕੁਛ ਕਰਾਉਂਦੀ ਹੈ, ਕੋਈ ਕੁਛ ਕਰਾਉਂਦੀ ਹੈਗੀ। ਫਿਰ ਸੰਨੀਆਂ ਪਾ ਕੇ ਆਡੀ ਫਿਰ ਸੰਭਰਿਆ, ਹੁਣ ਆ ਪ੍ਰੈਸ ਕਰਨੇ ਸਿੱਟ ਗਈ। ਮੈਂ ਦੱਸ ਕੀ ਕਰਾਂ ਇਹਨਾਂ ਨੂੰ? ਇਹਨਾਂ ਨੂੰ ਆਏ ਵੀ ਜੇ ਕਿਸੇ ਰੋਟ ਅੱਡ ਕਰਦੇ, ਪਰ ਅੱਡ ਕਰਦੀ ਨੀ। ਕੁਝ ਹੀ ਕਰ ਲੈਣ ਭਾਵਾਂ ਦੀ, ਹਾਂ ਤਾਂ ਪਾਉਂਦੀਆਂ ਨੇ ਮੈਨੂੰ। ਮੈਂ ਤਾਂ ਨਾ ਇਹਨਾਂ ਨੇ ਥਕਾ ਤੀ ਮੁੰਡੇ ਉਹਨਾਂ ਨੇ, ਮੈਂ ਤਾਂ ਦਾਲ ਪਾਣੀ ਧਰਤੀ ਐ। ਉਹ ਨੀ ਅੰਦਰ ਆਉਂਦੀਆਂ ਕਿਸੇ ਵੇਲੇ ਵੀ, ਸਾਰਾ ਦਿਨ ਅੰਦਰ ਹੀ ਬੈਠੀਆਂ ਰਹਿੰਦੀਆਂ ਨੇਗੀਆਂ। ਦੁਖੀ ਕਰਤੀ ਮੈਂ ਤਾਂ। ਓਹੋ, ਕਿਹੜਾ ਫੁੱਟਦੀਆਂ ਨੇ, ਗਰਮੀ ਹੋਈ ਪਈ ਐ, ਬਾਲਣ ਨਹੀਂ ਗੋਹਾ ਨਹੀਂ ਹੈਗਾ।
ਬੇਬੇ, ਕੀ ਕਰੀ ਜਾਂਦੀ ਆ?
ਮੈਂ ਤਾਂ ਪੁੱਤ ਦਾਲ ਧਰਦੀ ਆਂ, ਮੈਂ ਤਾਂ ਕੰਮ ਕਰਨਾ ਹੀ ਆ ਹੁਣ।
ਤੇ ਉਹ ਮਹਾਰਾਣੀ ਕਿੱਧਰ ਗਈਆਂ?
ਮੈਨੂੰ ਨਹੀਂ ਉਹਨਾਂ ਦਾ ਪਤਾ।
ਫਿਰ ਤੂੰ ਕਿਉਂ ਕੰਮ ਕਰਦੀ ਆ?
ਮੈਂ ਤਾਂ ਕੰਮ ਕਰਦੀ ਆ, ਦਾਲ ਦੂਲ ਚੀਰਦੀ ਆ, ਕੱਦੂ।
ਨਾ ਫਿਰ ਤੈਨੂੰ ਐ ਹੋ ਰਿਹਾ ਹੈਗਾ ਵੀ ਲੋਕਾਂ ਨੂੰ ਨਾ ਪਤਾ ਲੱਗ ਜੇ।
ਹਾਂ, ਮੈਨੂੰ ਤਾਂ ਐ ਹੋ ਰਿਹਾ ਭਾਈ, ਹੁਣ ਮੈਂ ਕੀ ਕਰਾਂ?
ਤੇ ਫਿਰ ਤੂੰ ਕੰਮ ਕਿਉਂ ਕਰਦੀ ਹੋ ਨਾ ਲੁਕੋ ਰੱਖਦੀ ਆ? ਫਿਰ ਇੱਕ ਦਿਨ ਤਾਂ ਲੋਕਾਂ ਨੂੰ ਪਤਾ ਲੱਗੂਗਾ।
ਹੁਣ ਮੈਂ ਕੀ ਕਰਾਂ, ਮੈਂ ਤਾਂ ਕਰਨਾ ਹੀ ਗਰਮੀ ਬਾਹਲੀ ਹੋਈ ਪਈ ਐ।
ਮੈਂ ਲੈਣਾ ਪਤਾ ਉਹਨਾਂ ਦਾ ਕਿੱਥੇ ਆ। ਕਿੱਥੇ ਬੈਠੇ ਆ? ਆਹ ਕਮਰੇ 'ਚ ਹੋਣੀ, ਆਹ ਬੈਠੀਆਂ। ਪਰਮੀਤ, ਬੇਬੇ ਦਾ ਕੰਮ ਕਰੀ ਜਾਂਦੀ ਆ ਤੇ ਮਨਪ੍ਰੀਤ ਤੂੰ ਵੀ ਇੱਥੇ ਬੈਠੀ ਆ ਤੇ ਮੌਨ ਬੈਠੀ ਦਾ।
ਆ ਹੁਣੀ ਆਈਆਂ ਸੀ ਬਈ ਅਸੀਂ ਉੱਥੋਂ ਕੰਮ ਜਿਹਾ ਕਰਕੇ।
ਕਦੋਂ ਕੰਮ ਕਰਕੇ?
ਕੰਮ ਹੁਣ ਅਸੀਂ ਕਰਕੇ ਆਏ ਸਾਰਾ।
ਕੰਮ ਕਿੱਥੋਂ ਕੀਤਾ? ਉਹ ਬੈਠੀ ਆ ਵਿਚਾਰੀ, ਉਹ ਆਪਣੀ ਸਬਜ਼ੀ ਵਾਸਤੇ ਤਿਆਰੀ ਕਰੀ ਜਾਂਦੀ ਆ। ਪਹਿਲਾਂ ਵੀ ਮੈਂ ਦੁਪਹਿਰੇ ਗੇੜਾ ਮਾਰ ਕੇ ਗਿਆ, ਉਦੋਂ ਵੀ ਤੇ ਅੰਦਰ ਬੈਠੀਆਂ ਸੀਗੀਆਂ। ਐ ਕੰਮ ਕਿਵੇਂ ਚੱਲੂਗਾ?
ਫਿਰ ਬਿੰਜੜ ਦਮ ਤਾਂ ਲੈਣਾ ਹੀ ਆ।
ਦਮ ਕਾਹਦਾ ਹੁੰਦਾ ਹੈਗਾ? ਹੁਣ ਲਾਈਟ ਉੱਡ ਗਈ, ਹੁਣ ਤੁਸੀਂ ਇੱਥੇ ਆ ਕੇ ਬਹਿ ਗਈਆਂ।
ਫਿਰ ਇਨਵਰਟਰ ਡਾਊਨ ਹੋ ਗਿਆ ਸੀ।
ਇਨਵਰਟਰ ਦਾ ਡਾਊਨ ਹੋਊਗਾ ਜਦੋਂ ਸਾਰਾ ਦਿਨ ਉੱਥੇ ਬੈਠੇ ਰਹਿੰਦੇ ਨਹੀਂ ਹੋ ਤੁਸੀਂ।
ਕੰਮ ਕਰਕੇ ਹਟੇ ਆ।
ਤੁਸੀਂ ਮੇਰੇ ਘਰ ਭਾਜੋ, ਮੈਂ ਤੁਹਾਨੂੰ ਇੱਕ ਵਾਰੀ ਕਹਿਣਾਗਾ।
ਆਏ ਕਿਵੇਂ ਭਾਜੀਏ?
ਦੱਸਦਾ ਫਿਰ ਮੈਂ ਤੁਹਾਨੂੰ ਕਿਵੇਂ ਭਾਜਦੇ।
ਭੱਜ।
ਐਂ।
ਕੀ ਹੋ ਗਿਆ ਵੀਰੇ? ਕੀ ਹੋ ਗਿਆ? ਦੱਸ ਤਾਂ ਦਿਓ ਮੈਨੂੰ।
ਇੱਥੇ ਵੜਿਓ ਨਾ, ਮੈਂ ਤੁਹਾਨੂੰ ਦੱਸਦਾ।
ਕੀ ਹੋ ਗਿਆ?
ਬੇਬੇ ਬਚਾ ਲਾ।
ਕੋਈ ਨੀ, ਹੁਣ ਮੈਂ ਬਚਾ ਲੂੰਗੀ ਤੁਹਾਨੂੰ, ਫਿਰ ਕੰਮ ਕਰਿਆ ਕਰੋ।
ਮਾਰ ਦੂਗਾ ਬੇਬੇ ਸਾਨੂੰ, ਬਚਾ ਲਾ।
ਨਹੀਂ, ਕੋਈ ਨਹੀਂ, ਬਸ ਹੁਣ ਮੈਂ ਤੁਹਾਨੂੰ ਕੁਝ ਨਹੀਂ ਕਹਿਣ ਦਿੰਦੀ ਹੈਗੀ।
ਹੁਣ
ਬੇਬੇ, ਸਾਥੋਂ ਗਲਤੀ ਹੋ ਗਈ।
ਚੰਗਾ,
ਤੇਥੋਂ ਕੋਈ ਕੰਮ ਨਹੀਂ ਕਰਾਉਂਦੀਆਂ ਹੁਣ ਅਸੀਂ।
ਅਸੀਂ ਹੁਣ ਆਪ ਕਰ ਲਿਆ ਕਰਾਂਗੇ ਸਾਰੇ ਕੰਮ।
ਚੰਗਾ, ਫਿਰ ਤੁਹਾਨੂੰ ਮੈਂ ਉਦੋਂ ਕਹਿੰਦੀ ਕੰਮ ਕਰ ਲਓ ਪੁੱਤ।
ਪਰ ਹਿੱਸੇ ਪੈਂਦੇ ਕੰਮ ਸਾਨੂੰ ਵੰਡ ਕੇ ਦੇ ਦੇ, ਅਸੀਂ ਕਰ ਲਿਆ ਕਰਾਂਗੇ।
ਜੇ ਫਿਰ ਡਾਂਗਾ ਖਾ ਕੇ ਚੰਗੇ ਨਹੀਂ ਲੋਕਾਂ ਤੋਂ ਮੱਤ ਦਿਖਾ ਕੇ।
ਪਰ ਬੇਬੇ ਹੁਣ ਨਹੀਂ ਅਸੀਂ ਗਲਤੀ ਕਰਦੀਆਂ ਮੁੜ ਕੇ।
ਹਾਂ ਲੋਕ
ਪਰ ਇੱਕ ਗੱਲ ਹੈਗੀ, ਜੇ ਮੇਰਾ ਕੁਛ ਦੁਖਦਾ ਹੋਊ ਇਹ ਕੰਮ ਕਰੂਗੀ, ਜੇ ਇਹਦਾ ਕੁਛ
ਹਾਂ ਭਾਈ, ਐਂ ਕਰੀ ਕੰਮ ਫਿਰ।
ਫਿਰ ਕਰਨਾ ਪਊਗਾ, ਤੂੰ ਆਪ ਨਾ ਜਵਾਬ ਦਿਆ ਕਰ, ਤੂੰ ਆਪ ਜਵਾਬ ਦਿੰਨੀ ਆ।
ਆਏ ਸਾਡੀ ਗੱਲ। ਕਰੂਗੀ, ਪੱਕਾ ਕਰੂਗੀ।
ਠੀਕ ਹੈ ਬੇਬੇ?
ਹਾਂ।
ਇਹਨੂੰ ਕਹਿ ਵੀ ਮੇਰਾ ਕੰਮ ਵੀ ਇਹਨੂੰ ਕਰਨਾ ਪਊਗਾ।
ਠੀਕ ਹੈ।
ਹਾਂ, ਢੰਗ ਜਿਹੀ ਨਾ ਕਰਕੇ ਬੱਚਾ ਕਰੋ।
ਇਹੀ ਕਰਦੀ ਸੀ ਢੰਗ, ਮੈਂ ਨਹੀਂ ਕਰਦੀ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਕੰਮ ਕਰੀ ਜਾਂਦੇ ਤੇ ਤੁਸੀਂ ਉਹੀ ਤਾਂ ਜਲੂਸ ਕੱਢਤਾ ਮੇਰਾ।
ਨਹੀਂ, ਹੁਣ ਤਾਂ ਬੇਬੇ ਅਸੀਂ ਕਰ ਲਿਆ ਕਰਾਂਗੇ।
ਹਾਂ, ਤੁਹਾਨੂੰ ਹੁਣ ਪਤਾ ਨਹੀਂ ਤੇ ਬਹਿ ਜਾਂਦੀ
ਹੁਣ ਬੇਬੇ ਤਾਂ ਕਹਿੰਦੇ ਸਾਨੂੰ ਘਰੋਂ ਵਗ ਜਾਓ।
ਕਿਵੇਂ ਜਾਊਗੀ? ਮੈਂ ਬੈਠੀ ਨੇ, ਬਹਿ ਜਾਓ ਇੱਥੇ, ਲੈ ਜਾਓ, ਅੱਜ ਮੈਂ
ਚੱਲ ਬੇਬੇ, ਸਾਡੇ ਤੇ ਨਾ ਗਲਤੀ ਹੋ ਗਈ ਸਾਥੋਂ।
ਮੰਜੇ ਤੇ ਬਹਿ ਜਾਓ।